ਤਾਂ ਇਸ ਵਕਤ ਜਲੰਧਰ ਦਾ ਜਿਹੜਾ ਅਖਾੜਾ ਹੈ ਪੂਰਾ ਪੱਕਿਆ ਹੋਇਆ ਹੈ। Lal Chand Kataruchak ਜੀ ਸਾਡੇ ਨਾਲ ਮੌਜੂਦ ਨੇ। ਸਰ, ਜਲੰਧਰ ਵਿੱਚ ਘੁੰਮ ਰਹੇ ਹੋ, ਪ੍ਰਚਾਰ ਕਰ ਰਹੇ ਹੋ, ਕਿਸ ਤਰੀਕੇ ਦੀ ਵਾਈਬਸ ਇਸ ਵਕਤ ਲੋਕਾਂ ਦੀ ਹੈਗੀ ਹੈ?
ਸਭ ਤੋਂ ਖੂਬਸੂਰਤੀ ਇਹ ਹੈ ਵੀ ਜਲੰਧਰ ਦੇ ਲੋਕ ਬਹੁਤ ਨਿੱਘੇ ਨੇ, ਨਾ ਕੇਵਲ ਵੈਸਟ ਹਲਕੇ ਦੇ, ਵੈਸੇ ਜਨਰਲੀ ਦੁਆਬੇ ਦੇ ਜਲੰਧਰ ਦੇ ਲੋਕ ਬੜੇ ਨਿੱਘੇ ਨੇ। ਔਰ ਮੈਂ ਛੇ ਸੱਤ ਦਿਨ ਤੋਂ ਵੈਸਟ ਹਲਕੇ ਦੇ ਵੱਖ-ਵੱਖ ਵਾਰਡਾਂ 'ਚ ਹੈ, ਮੇਰੀ ਸੈਂਤੀ ਨੰਬਰ ਵਾਰਡ 'ਚ ਡਿਊਟੀ ਹੈ ਔਰ ਮੈਂ ਆਮ ਘਰ ਘਰ ਲੋਕਾਂ ਦੇ ਜਾ ਰਿਹਾ। ਸਾਡੀ ਸਾਰੀ ਟੀਮ ਬਹੁਤ ਹੀ ਲੋਕਾਂ ਦਾ ਹੰਗਾਰਾ, ਲੋਕਾਂ ਦਾ ਇਸ ਗੱਲ ਦਾ ਗਿਲਾ ਵੀ ਆ ਕਿ ਜਿਹਨੂੰ ਅਸੀਂ ਪਹਿਲੋਂ ਵੋਟਾਂ ਪਾਈਆਂ ਉਹਨਾਂ ਨੇ ਵਫਾ ਨਹੀਂ ਨਿਭਾਈ, ਉਹਨਾਂ ਨੇ ਸਾਡੇ ਮਸਲੇ ਨਹੀਂ ਹੱਲ ਕੀਤੇ। ਤੇ ਨਾਲ ਹੀ ਲੋਕ ਇਹ ਵੀ ਗੱਲ ਕਹਿੰਦੇ ਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ। ਔਰ ਇਸ ਵਾਰ Mohinder Bhagat ਜੀ, ਜਿਹੜੇ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਜਿਨ੍ਹਾਂ ਨੂੰ ਬੱਚਾ ਬੱਚਾ ਇਸ ਹਲਕੇ ਦਾ ਜਾਣਦਾ, ਉਹਨਾਂ ਦੇ ਪਿਤਾ ਜੀ ਦਾ ਬੜਾ ਸ਼ਾਨਦਾਰ ਰਿਕਾਰਡ ਹੈ ਔਰ ਉਹ ਅੱਛੇ ਮਾਰਜਨ ਦੇ ਨਾਲ ਇੱਥੋਂ ਜਿੱਤਣਗੇ। ਔਰ ਜਿਹੜੇ ਮੈਂ ਸਮਝਦਾ ਵੀ ਆਪ ਦੀ ਸਰਕਾਰ ਤੇ ਆਪ ਦਾ ਐਮਐਲਏ ਇਸ ਕਰਕੇ ਹੋਣਾ ਜ਼ਰੂਰੀ ਆ ਕਿ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈ, ਜਦੋਂ ਸਰਕਾਰ ਤੁਹਾਡੀ ਹੈ, ਐਮਐਲਏ ਵੀ ਤੁਹਾਡਾ ਬਣੂਗਾ, ਤੇ ਮੈਨੂੰ ਲੱਗਦਾ ਵੀ ਜਿਹੜਾ ਵਿਕਾਸ ਦਾ ਗੱਡਾ ਖੁੱਭਿਆ ਪਿਆ, ਇੱਥੇ ਰੁਕਿਆ ਪਿਆ, ਉਹਨੂੰ ਹੋਰ ਫਾਸਟ ਕਰਾਂਗੇ, ਤੇਜ਼ ਕਰਾਂਗੇ। ਤੇ ਜਿਹੜੇ ਮਲਟੀ ਕਿਸਮ ਦੇ ਸਵਾਲ ਨੇ ਜਲੰਧਰ ਦੇ ਲੋਕਾਂ ਦੇ, ਚਾਹੇ ਕੂੜੇ ਦਾ ਸਵਾਲ ਆ, ਸਫਾਈ ਦਾ ਸਵਾਲ ਆ, ਚਾਹੇ ਉਹ ਬਿਜਲੀ ਦਾ ਸਵਾਲ ਹੈਗਾ ਆ, ਉਹਨੂੰ ਪਹਿਲ ਦੇ ਆਧਾਰ ਤੇ ਭਗਤ ਜੀ ਹੱਲ ਵੀ ਕਰਨਗੇ। ਅਸੀਂ ਸਾਰੇ ਨਾਲ ਹੋਵਾਂਗੇ। ਅਸੀਂ ਖੁਦ ਵੀ ਵਾਅਦਾ ਕਰਕੇ ਲੋਕਾਂ ਨਾਲ ਜਾ ਰਹੇ ਹਾਂ। ਜਿੰਨੇ ਭਗਤ ਜੀ ਚੁਣੇ ਜਾਣ ਤੋਂ ਬਾਅਦ ਜ਼ਿੰਮੇਵਾਰ ਹੋਣਗੇ, ਓਨੇ ਅਸੀਂ ਇਹਨਾਂ ਦੇ ਨਾਲ ਜ਼ਿੰਮੇਵਾਰ ਹੋਵਾਂਗੇ, ਕਿਉਂਕਿ ਅਸੀਂ ਜਲੰਧਰ ਦੀਆਂ ਗਲੀਆਂ 'ਚ ਘਰ ਘਰ ਜਾ ਕੇ ਲੋਕਾਂ ਦਾ ਵਿਸ਼ਵਾਸ ਜਿੱਤਿਆ, ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਅਸੀਂ ਵੀ ਮਤਲਬ ਨਾਲ ਜਿਹੜਾ ਲੱਗਾਂਗੇ ਔਰ ਮੈਨੂੰ ਲੱਗਦਾ ਵੀ ਅਸੀਂ ਅੱਛੇ ਮਾਰਜਨ ਦੇ ਨਾਲ ਇਹ ਸੀਟ ਜਿਹੜੀ ਹੈ ਜਿੱਤਾਂਗੇ।
ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਬੜੇ ਵਧੀਆ ਤਰੀਕੇ ਨਾਲ ਜਿਤਾਇਆ ਸੀਗਾ ਤੁਹਾਡੀ ਪਾਰਟੀ ਨੇ, ਪਰ ਉਹ ਵਿੱਚੇ ਜਾ ਕੇ ਛੱਡ ਗਏ ਨੇ। ਤਾਂ ਉਸ ਚੀਜ਼ ਨਾਲ ਕਿਤੇ ਕਿਤੇ ਜੋ ਲੋਕ ਨਾਲ ਜੁੜੇ ਹੋਏ ਸੀ ਉਹਨਾਂ ਮਨੋਬਲ ਕਿਤੇ ਨਾ ਕਿਤੇ ਟੁੱਟਿਆ, ਉਸ ਨੂੰ ਜੋੜਨ ਦੇ ਲਈ ਕੋਸ਼ਿਸ਼ ਚੱਲ ਰਹੀ ਹੈ।
ਨਹੀਂ, ਲਾਜ਼ਮੀ ਮੈਂ ਫਿਰ ਕਹਿ ਰਿਹਾ ਵੀ ਲੋਕਾਂ ਵੱਲੋਂ ਕੋਈ ਕਸੂਰ ਨਹੀਂ, ਲੋਕਾਂ ਵੱਲੋਂ ਕੋਈ ਘਾਟ ਨਹੀਂ। ਲੋਕਾਂ ਨੇ ਇੱਕ ਵਾਰ ਨਹੀਂ, ਬਾਈ ਦੇ ਵਿੱਚ ਵੀ ਝਾੜੂ ਜਿਤਾਇਆ, ਲੋਕਾਂ ਨੇ ਬਾਈ ਇਲੈਕਸ਼ਨ ਦੇ ਵਿੱਚ ਵੀ ਮਤਲਬ ਜਿਤਾਇਆ ਝਾੜੂ ਨੂੰ। ਲੋਕਾਂ ਵੱਲੋਂ ਕੋਈ ਕਸੂਰ ਨਹੀਂ, ਕਸੂਰ ਉਹਨਾਂ ਦਾ ਜਿਹੜੇ ਚੁਣੇ ਗਏ ਆ ਇੱਥੋਂ। ਸੋ ਲੋਕਾਂ ਨੂੰ ਪਿੱਠ ਕਰ ਗਏ। ਸੋ ਲੋਕ ਅੱਜ ਵੀ ਆਮ ਆਦਮੀ ਪਾਰਟੀ ਦੇ ਨਾਲ ਆ ਔਰ ਅਸੀਂ ਜਾ ਰਹੇ ਹਾਂ, ਨੌਜਵਾਨ ਮਿਲ ਰਹੇ ਆ, ਕਾਰੋਬਾਰੀ ਲੋਕ ਮਿਲ ਰਹੇ ਆ, ਗਰੀਬ ਲੋਕ ਮਿਲ ਰਹੇ ਆ, ਆਮ ਲੋਕ ਮਿਲ ਰਹੇ ਆ, ਮਹਿਲਾਵਾਂ ਮਿਲ ਰਹੀਆਂ ਨੇ। ਸਭ ਦਾ ਇਹ ਵਿਚਾਰ ਹੈਗਾ ਵੀ ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਲੋਕ ਭਗਤ ਜੀ ਨੂੰ ਪਿਆਰ ਕਰਦੇ ਆ। ਲੋਕਾਂ ਦਾ ਫਸਟ ਰਿਐਕਸ਼ਨ ਇਹ ਹੁੰਦਾ ਵੀ ਤੁਹਾਡਾ ਕੈਂਡੀਡੇਟ ਵਧੀਆ ਔਰ ਨਾ ਕੇਵਲ ਮਤਲਬ ਇਹਨਾਂ ਦਾ ਸੁਭਾਅ ਵਧੀਆ, ਇਹਨਾਂ ਨੇ ਕੰਮ ਵੀ ਕੀਤਾ ਇਸ ਇਲਾਕੇ ਦੇ ਅੰਦਰ। ਸੋ ਲੋਕ ਗੁੱਡ ਫੀਲ ਕਰ ਰਹੇ ਇਹਨਾਂ ਦੀ ਉਮੀਦਵਾਰੀ ਤੋਂ ਬਾਅਦ ਔਰ ਲਗਾਤਾਰ ਸਾਰੀ ਸਾਡੀ ਟੀਮ ਜਿਹੜੀ ਹੈ ਉਹ ਇੱਥੇ ਕੰਮ ਕਰ ਰਹੀ ਹੈ। ਸੋ ਮੈਂ ਕੱਲ੍ਹ ਪਰਸੋਂ ਤਿੰਨ ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਇਸ ਵਾਰਡ 'ਚ ਆ ਰਹੇ ਆ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਵੱਡੀ ਗਿਣਤੀ 'ਚ ਪੰਜ ਵਜੇ ਜਿਹੜੀ ਮਿੱਥੀ ਹੋਈ ਥਾਂ ਹੈ ਉੱਥੇ ਪਹੁੰਚਣ ਔਰ ਬਹੁਤ ਹੀ ਸ਼ਾਨਦਾਰ ਢੰਗ ਦੇ ਨਾਲ ਇਹ ਸੀਟ ਅਸੀਂ ਜਿੱਤਾਂਗੇ।
ਲੱਗ ਰਿਹਾ ਕੋਈ ਪਾਰਟੀ ਇਸ ਵਾਰ ਟੱਕਰ ਹੋ ਜਾਏਗੀ, ਚੁਣੌਤੀ ਦੇ ਰਿਹਾ ਕੋਈ?
ਅਜੇ ਤੱਕ ਤੇ ਦੇਖੋ ਇਹ ਹੈ ਵੀ ਜੋ ਲੋਕ ਮੂਡ ਬਣਾ ਰਹੇ ਆ, ਜੋ ਲੋਕਾਂ ਦਾ ਮਨ ਬਣ ਰਿਹਾ, ਮੈਨੂੰ ਲੱਗਦਾ ਨਹੀਂ ਕੋਈ ਪਾਰਟੀ ਟਿਕੇ ਅੱਗੇ। ਜੋ ਲੋਕਾਂ ਦੇ ਅੰਦਰ ਥੱਲੇ ਉਬਾਲ ਆ, ਲੋਕਾਂ ਦੇ ਅੰਦਰ ਜੋ ਗੁੱਸਾ ਆ ਵੀ ਜੋ ਲੋਕ ਚੁਣ ਕੇ ਭੇਜੇ ਸੀ, ਜਿਹੜੇ ਲੋਕਾਂ ਨੂੰ ਪਿੱਠ ਦੇ ਗਏ, ਉਹ ਲੋਕਾਂ ਨੇ ਰਿਜੈਕਟ ਕਰਨੇ ਆ। ਸੋ ਭਗਤ ਜੀ ਕੰਟੀਨਿਊਟੀ ਇਹਨਾਂ ਦੀ ਲਾਈਫ ਹੈ, ਇਹਨਾਂ ਦੀ ਸਾਰੀ ਟੀਮ ਹੈ। ਸੋ ਬਹੁਤ ਸ਼ਾਨਦਾਰ ਰਿਜ਼ਲਟ ਆਊਗਾ।
ਭਗਤ ਜੀ, ਮੰਤਰੀ ਜੀ ਪਹੁੰਚੇ ਹੋਏ ਨੇ, ਅ, ਲੋਕਾਂ ਦੇ ਵਿੱਚ ਹੁਣ ਲੱਗ ਰਿਹਾ ਕਿ ਇੱਕ ਬੂਸਟ ਪੈਦਾ ਹੋ ਰਿਹਾ ਇਸ ਚੀਜ਼ ਨਾਲ?
ਆਮ ਆਦਮੀ ਪਾਰਟੀ ਦੇ ਸਾਰੇ ਹੀ ਕਾਰਜਕਰਤਾ, ਵਲੰਟੀਅਰ ਸਾਹਿਬਾਨ ਔਰ ਈਵਨ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸਾਡੇ ਮੰਤਰੀ ਸਾਹਿਬ, ਸਾਰੇ ਹੀ ਮਿਨਿਸਟਰ, ਐਮਐਲਏ, ਚੇਅਰਮੈਨ ਸਾਹਿਬ, ਸਾਰੇ ਹੀ ਇਕਮੁੱਠ ਹੋ ਕੇ ਅਸੀਂ ਇਲਾਕੇ 'ਚ ਪ੍ਰਚਾਰ ਵੀ ਕਰ ਰਹੇ ਹਾਂ ਔਰ ਜਨਤਾ ਨੂੰ ਅਪੀਲ ਵੀ ਕਰ ਰਹੇ ਹਾਂ ਔਰ ਅਸੀਂ ਆਪਣੇ ਕੀਤੇ ਹੋਏ ਕੰਮਾਂ ਨੂੰ ਵੀ ਲੋਕਾਂ 'ਚ ਲੈ ਕੇ ਜਾ ਰਹੇ ਹਾਂ ਔਰ ਅੱਗੋਂ ਅਸੀਂ ਕੀ ਕਰਨਾ ਹੈਗਾ ਆਫਟਰ ਵਿਨਿੰਗ ਦਾ ਇਲੈਕਸ਼ਨ, ਉਹ ਵੀ ਦੱਸ ਰਹੇ ਹਾਂ ਔਰ ਲੋ- ਲੋਕੀ ਇਹਦੇ ਨਾਲ ਸਹਿਮਤ ਹੈਗੇ ਨੇ ਔਰ ਉਹਨਾਂ ਆਪਣਾ ਮਨ ਸਾਨੂੰ ਵੋਟਾਂ ਪਾਉਣ ਲਈ ਬਣਾ ਲਿਆ ਹੈਗਾ। ਬਹੁਤ ਬਹੁਤ ਧੰਨਵਾਦ।
ਜੀ, thank you very much. ਤਾਂ ਇਸ ਵਕਤ ਸਾਡੇ ਨਾਲ ਅ, ਮੰਤਰੀ ਸਾਹਿਬ ਅਤੇ ਦੂਜੇ ਪਾਸੇ ਅ, ਜੋ ਭਗਤ ਜੀ ਇੱਥੋਂ ਕੈਂਡੀਡੇਟ ਨੇ, ਉਹ ਸਾਡੇ ਨਾਲ ਮੌਜੂਦ ਸੀਗੇ।
ਆਓ ਜੀ ਨੈਕਸਟ ਬਾਂਸਲ ਜੀ।
ਅਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਇਸ ਇਲਾਕੇ ਦੀ, ਤਾਂ ਇਸ ਇਲਾਕੇ ਦੀ ਕਾਫੀ ਮੰਗਾਂ ਸੀਗੀਆਂ, ਜਿਨ੍ਹਾਂ ਨੂੰ ਲੈ ਕੇ ਅਕਸਰ ਲੋਕ ਜਿਹੜੇ ਨੇ ਇੱਥੇ ਗੱਲਬਾਤ ਕਰਦੇ ਹੋਏ ਨਜ਼ਰ ਆਏ ਕਿ ਉਹਨਾਂ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਸੀਗੀਆਂ, ਜਿਸ ਨੂੰ ਲੈ ਕੇ ਉਹਨਾਂ ਨੇ ਜੋ ਉਮੀਦਵਾਰ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਕਿ ਇਹ ਉਹਨਾਂ ਦੇ ਮਸਲੇ ਸੀਗੇ, ਇਹ ਹੱਲ ਨਹੀਂ ਹੋਏ, ਇਹ ਹੱਲ ਹੋ- ਹੱਲ ਹੋਣੇ ਚਾਹੀਦੇ ਨੇ। ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਦੋ ਤਿੰਨ ਦਿਨ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਇਸ ਇਲਾਕੇ ਵਿੱਚ ਪਹੁੰਚਣਗੇ। ਉਸ ਦੇ ਲਈ ਵੀ ਜੋ ਮੰਤਰੀ ਸਾਹਿਬ ਨੇ ਉਹਨਾਂ ਨੇ ਲੋਕਾਂ ਨੂੰ ਸੱਦਾ ਵੀ ਦਿੱਤਾ ਹੈ ਕਿ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਕੇ ਅਤੇ ਜੋ ਮੁੱਖ ਮੰਤਰੀ ਸਾਹਿਬ ਨੇ ਇੱਥੇ ਪਹੁੰਚਣਾ ਹੈ, ਉਹਨਾਂ ਦਾ ਸਵਾਗਤ ਕੀਤਾ ਜਾਵੇ, ਉਹਨਾਂ ਦੀ ਗੱਲਬਾਤ ਇੱਥੇ ਸੁਣੀ ਜਾਵੇ। ਅ, ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।